ਦੱਸ ਦਈਏ ਕਿ ਜਿੱਥੇ ਤੇਜ਼ ਮੀਂਹ, ਹਨੇਰੀ, ਝੱਖੜ ਦੇ ਕਾਰਨ ਅੱਜ ਜਗ੍ਹਾ ਜਗ੍ਹਾ ਭਾਰੀ ਨੁਕਸਾਨ ਹੋਇਆ, ਉੱਥੇ ਲਾਗਲੇ ਪਿੰਡ ਸਲਾਰਪੁਰ ਵਿਖੇ ਵੀ ਇੱਕੋ ਹੀ ਪਰਿਵਾਰ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਦਿਖਾਉਂਦੇ ਹਾਂ ਪੂਰੀ ਖਬਰ।
ਭਾਜੀ, ਨੇਰ ਨਾਲ ਨਾ ਸਾਰੀ ਸ਼ੈੱਡ ਵੀ ਡਿੱਗ ਪਈ ਆ, ਕੰਧਾਂ ਕੁੰਧਾਂ ਵੀ ਡਿੱਗ ਪਈਆਂ ਆ। ਸ਼ੈੱਡ ਚੱਕ ਕੇ ਉਹ ਜੰਜ ਘਰ ਦੇ ਵਿੱਚ ਚਲ ਗਈ ਆ ਫਿਰ।
ਭਾਜੀ, ਮਸ਼ੀਨਰੀ ਮਸ਼ੀਨਰੀ ਦਾ ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ? ਮਸ਼ੀਨਰੀ ਪਿੱਛੇ ਢਹਿ ਢੇਰੀ ਹੋ
ਭਾਜੀ, ਬਹੁਤ ਹੋਇਆ ਸਾਡਾ।
ਹਾਂਜੀ ਹਾਂਜੀ ਆਹ ਫਿਰ ਆਪਣੇ ਇਹ ਇਹ ਦੂਜਾ ਸ਼ੈੱਡ ਆਪਣੇ ਇੱਧਰ ਇਹ ਜੰਜ ਘਰ ਹੈ।
ਜੰਜ ਘਰ ਦੇ ਵਿੱਚ।
ਸਰ, ਕੀ ਨਾਮ ਆਪਣਾ ਜੀ?
ਗੁਰਜੀਤ ਸਿੰਘ।
ਕਿਹੜਾ ਪਿੰਡ ਹੈ ਜੀ ਇਹ?
ਆਹ ਸਲਾਰਪੁਰ ਹੈ ਜੀ।
ਸਿਰਫ ਮੀਂਹ ਹਨੇਰੀ ਕਰਕੇ ਜਿੱਥੇ ਆਸ-ਪਾਸ ਪਿੰਡਾਂ 'ਚ ਹੋਰ ਬਹੁਤ ਜਗ੍ਹਾ ਨੁਕਸਾਨ ਹੋਏ ਹੈਗੇ, ਭਾਰੀ ਨੁਕਸਾਨ ਹੋਇਆ ਗਿਆ, ਸਲਾਰਪੁਰ ਦੀ ਗੱਲ ਕਰੀਏ ਤਾਂ ਤੁਹਾਡਾ ਕਾਫੀ ਨੁਕਸਾਨ ਹੋਇਆ।
ਸਾਡਾ ਇਹ ਤੇ ਜੀ ਘੱਟ ਤੋਂ ਘੱਟ ਪੰਜ ਛੇ ਲੱਖ ਦਾ।
ਜੀ, ਸੋ ਅੱਧੇ ਘੰਟੇ ਦੇ ਪ੍ਰਕੋਪ ਵਿੱਚ ਹੀ ਕਾਫੀ ਅ, ਆਪਣਾ ਰੰਗ ਦਿਖਾਇਆ ਹੈਗਾ ਹਨੇਰੀ ਝੱਖੜ ਨੇ।
ਨਾ ਜੀ, ਇੰਨਾ ਵਜਨ ਉਹਦਾ ਕਰੇ ਨਾ ਵੀ ਚੱਕਣਾ ਹੋਵੇ, ਨਹੀਂ ਚੱਕਣਾ।
ਇਹ ਜਿਹੜੀ ਪਿੱਛੇ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹੈਗੇ ਆ। ਸਰ, ਇਹ ਜਾਣਕਾਰੀ ਦਿਓ ਕਿ ਜਿਹੜੀ ਇਹ ਇਹ ਸ਼ੈੱਡ ਦੀ ਤਸਵੀਰ ਹੈਗੀ ਹੈ, ਕਿੰਨੇ ਕੁ ਟਨ ਭਾਰ ਹੋਵੇਗਾ ਇਹਦਾ?
ਪੰਦਰਾਂ ਕੁ ਟਨ ਤਾਂ ਹੈਗਾ ਵੀ।
ਜੀ, ਸੋ ਬਾਕੀ ਲੋਕਾਂ ਨਾਲ ਵੀ ਗੱਲਬਾਤ ਕਰਕੇ ਦੇਖ ਲੈਂਦੇ। ਭਾਜੀ, ਆਪਣਾ ਵੀ ਇਹ- ਇਹੀ ਹੈਗਾ ਸਰ ਜੀ। ਕੀ ਕੀ ਨੁਕਸਾਨ ਹੋਇਆ ਹੈਗਾ ਭਾਜੀ?
ਉਹਦੇ ਉੱਪਰ ਵੀ ਪਈ ਹੈ।
ਕੰਧਾਂ ਡਿੱਗ ਗਈਆਂ ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਚੱਦਰਾਂ ਚੁੱਦਰਾਂ ਸਭ ਉੱਡ ਗਿਆ।
ਜੀ ਭਾਈ, ਤੁਸੀਂ ਤੁਸੀਂ ਕਹਿਣਾ ਚਾਹੁੰਦੇ ਭਾਜੀ?
ਨੁਕਸਾਨ ਕਾਫੀ।
ਹਵੇਲੀ ਇੱਕ ਆਪਣੀ, ਉਹਦੀਆਂ ਵੀ ਕੰਧਾਂ ਕੁੰਧਾਂ ਟੁੱਟ ਗਈਆਂ।
ਕੰਧਾਂ ਵੀ ਢਹਿ ਗਈਆਂ? ਸਾਰੀਆਂ ਸੀਮੈਂਟ ਦੀਆਂ ਪੱਕੀਆਂ ਕੰਧਾਂ ਸੀਗੀਆਂ ਜੀ ਇਹ?
ਹਾਂਜੀ, ਸਾਰੀਆਂ
ਸੀਮੈਂਟ ਦੀਆਂ ਸੀ ਸਾਰੀਆਂ।
ਤੁਸੀਂ ਕਹਿਣਾ ਚਾਹੁੰਦੇ ਭਾਜੀ?
ਨਹੀਂ, ਨੁਕਸਾਨ ਜ਼ਿਆਦਾ ਹੀ ਹੋ ਗਿਆ ਜੀ।
ਭਾਜੀ, ਪਿੰਡ ਵਿੱਚ ਹੋਰ ਵੀ ਇਦਾਂ ਦੇ ਨੁਕਸਾਨ ਕਾਫੀ ਹੋਏ ਹੋਣੇ ਆ।
ਇੱਧਰਲੇ ਪਾਸੇ ਤਾਂ ਇਹੀ ਜ਼ਿਆਦਾ ਆ, ਬਾਕੀ
ਜੀ।
ਦੂਏ ਪਾਸੇ ਕੋਈ ਖਬਰ ਮਿਲੀ ਨਹੀਂ ਜੀ।
ਉੱਧਰਲੇ ਪਾਸੇ ਵੀ ਹੋਇਆ।
ਜੀ।
ਹਾਂਜੀ ਭਾਜੀ।
ਭਾਜੀ, ਬਿਜਲੀ ਦੀ ਗੱਲ ਕਰੀਏ ਤਾਂ ਬਿਜਲੀ ਸਪਲਾਈ ਬੰਦ ਹੈ ਹੁਣ?
ਹਾਂਜੀ, ਬਿਜਲੀ ਲਾਈਟ ਬੰਦ।
ਆ ਦੋ ਖੰਭੇ ਟੁੱਟ ਗਏ, ਦੋ ਤਿੰਨ
ਖੰਭੇ ਟੁੱਟ ਗਏ।
ਕੀ ਕਹਿੰਦੇ ਭਾਜੀ, ਬਿਜਲੀ ਕਦੋਂ ਕੁ ਬਿਜਲੀ ਕਿੰਨੇ ਦਿਨਾਂ ਤੱਕ ਆਈ?
ਬਸ ਲੱਗੇ ਆ ਵਿਚਾਰੇ।
ਸਰ, ਪਿੱਛੇ ਦੇਖਿਆ ਖੰਭੇ ਤਕਰੀਬਨ ਸਾਰੇ ਚੌਵੀ ਘੰਟੇ ਸਪਲਾਈ ਡਿੱਗੇ।
ਨੁਕਸਾਨ ਭਾਜੀ ਬਹੁਤ ਜ਼ਿਆਦਾ ਹੋਇਆ, ਆਹ ਤਾਂ ਬਹੁਤ ਜ਼ਿਆਦਾ ਹੋ ਗਿਆ।
ਭਾਜੀ, ਮਸ਼ੀਨਰੀ ਦਾ ਕੀ ਕੀ ਨੁਕਸਾਨ ਹੋਇਆ?
ਮਸ਼ੀਨਰੀ ਭਾਜੀ, ਰੀਪਰ ਰੀਪਰ ਤੇ ਕੰਧ ਡਿੱਗ ਪਈ ਆ।
ਜੀ।
ਟਰਾਲੀਆਂ ਦੇ ਦਰਖਤ ਡਿੱਗ ਪਏ ਆ।
ਟਰੈਕਟਰ ਤੇ ਡੇਗ ਡਿੱਗ
ਟਰੈਕਟਰ ਤੇ ਡੇਗ ਡਿੱਗ ਪਈ ਆ ਭਾਜੀ।
ਜੀ ਜੀ।
ਨੁਕਸਾਨ ਬਹੁਤ ਜ਼ਿਆਦਾ ਹੋਇਆ।
ਨੁਕਸਾਨ ਤਾਂ ਜ਼ਿਆਦਾ ਹੋਇਆ।
ਹਾਂਜੀ।
ਭਾਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਿੰਡ?
ਜਾਨੀ ਨੁਕਸਾਨ ਤੋਂ ਭਾਜੀ ਬਚਾ ਜੀ।
ਹੋਇਆ ਹੈਗਾ ਵਾ, ਸਾਰੇ ਸਾਥੀ ਇਕੱਠੇ ਹੋਏ ਹੈਗੇ, ਕਿਸਾਨ ਵੀਰ ਹੈਗੇ ਆ, ਸਾਰਿਆਂ ਨੇ ਪਹਿਲਾਂ ਤਾਂ ਅਸੀਂ ਹਮਦਰਦੀ ਜਤਾਉਂਦੇ ਹੈਗੇ ਆ। ਤੁਸੀਂ ਕੀ ਕਹਿਣਾ ਚਾਹੁੰਦੇ ਆ?
ਤੁਸੀਂ ਦੇਖ ਸਕਦੇ ਹੋ ਜਾ ਕੇ, ਡੇਢ ਸੌ ਫੁੱਟ ਦਾ ਏਰੀਆ ਹੋਣਾ ਹੈ ਜਿਹੜਾ ਸਾਰੀ ਸ਼ੈੱਡ ਦਾ ਉੱਡ ਗਿਆ ਜੀ।
ਅੱਛਾ।
ਹਾਂਜੀ, ਘੱਟੋ ਘੱਟ ਪੰਦਰਾਂ ਕੁਇੰਟਲ, ਪੰਦਰਾਂ ਟਨ ਮਾਲ ਹੈ ਜਿਹੜਾ ਉੱਡ ਗਿਆ ਸਾਰਾ ਹਵਾ ਨਾਲ ਨੁਕਸਾਨ।
ਕਿੰਨਾ ਚਿਰ ਇਹ ਝੱਖੜ ਆਇਆ ਜੀ?
ਇਹ ਜੀ ਪੰਜ ਸੱਤ ਮਿੰਟ 'ਚ ਹੀ ਕੰਮ ਕਰਤਾ।
ਅੱਛਾ, ਸੋ ਰੁੱਖ ਵਗੈਰਾ ਵੀ ਨੁਕਸਾਨ ਨੇ
ਨਹੀਂ ਹੋਇਆ ਕਿ ਬਚਾਅ ਹੋ ਗਿਆ ਜਾਂ ਬਹੁਤ ਜ਼ਿਆਦਾ ਨੁਕਸਾਨ।
ਜਿੱਥੇ ਆ ਖੜੇ ਆ, ਕਿਹੜੀ ਜਗ੍ਹਾ ਹੈ?
ਉਹ ਸਲਾਰਪੁਰ ਆਈ ਪੈਂਦਾ ਜੀ।
ਇਹ ਜੰਜ ਘਰ ਹੈ ਜੀ ਪੰਚਾਇਤ ਦਾ।
ਮਤਲਬ ਕਿ ਜਿਹੜੀ ਪਿੱਛੇ ਸ਼ੈੱਡ ਦੇਖ ਰਹੇ ਆ, ਉਹ ਕਿੱਥੋਂ?
ਇਹ ਜੀ ਤਿੰਨ ਸੌ ਫੁੱਟ ਤੋਂ ਆਈ ਹੈ ਜੀ, ਤਿੰਨ ਸੌ ਫੁੱਟ ਤੋਂ ਉੱਡ ਕੇ ਆਈ ਹੈ ਜੀ।
ਉਧਰੋਂ ਉੱਠ ਕੇ ਆਈ ਹੈ ਉੱਪਰ, ਜਿਹੜੀ ਉੱਪਰ ਪਈ ਆ।
ਅੱਛਾ।
ਹਾਂਜੀ।
ਤਿੰਨ ਸੌ ਫੁੱਟ ਦੂਰੀ ਤੋਂ ਆਈ ਹੈ।
ਸਾਰੀ ਆ ਉਧਰ ਵੀ ਗੁਆਂਢੀਆਂ ਦੇ।
ਜੀ ਬਿਲਕੁਲ।
ਇਹ ਤਿੰਨ ਸੌ ਫੁੱਟ ਤੋਂ ਉੱਠ ਕੇ ਆਈ ਹੈ।
ਦਸ ਪੰਦਰਾਂ ਲੱਖ ਦਾ ਨੁਕਸਾਨ।
ਸੋ ਬਿਜਲੀ ਵਾਲੇ ਪਿੱਛੇ ਆਏ ਹੋਏ ਆ, ਉਹਨਾਂ ਦਾ ਕੀ ਕਹਿਣਾ?
ਬੰਦਾ ਸਭ ਕੁਛ ਆ।
ਹਾਂਜੀ।
ਬਿਜਲੀ ਵਾਲੇ ਦੇਖ ਕੇ ਚੱਲ ਗਏ ਜੀ, ਆ ਕੇ ਦੇਖ ਕੇ ਚੱਲ ਗਿਆ, ਕਹਿੰਦੇ ਚਾਰ ਪੰਜ ਦਿਨ ਲੱਗ ਜਾਣੇ, ਹਲੇ ਚਾਰ ਦਿਨ ਲੱਗੂਗੇ, ਤਾਰਾਂ ਤੂਰਾਂ ਜ਼ਿਆਦੀਆਂ।
ਭਾਈ, ਚਾਰ ਪੰਜ ਦਿਨ ਤਾਂ ਫਿਰ ਕਾਫੀ ਪਾਣੀ ਵਗੈਰਾ ਦੀ ਦਿੱਕਤ ਆ ਸਕਦੀ ਲੋਕਾਂ ਨੂੰ, ਕਿਉਂਕਿ ਹਰ ਘਰ ਤਾਂ ਸਮਰਸੀਬਲ ਵਾਲੇ ਨਾਲ ਤਾਂ ਹੈ ਨਹੀਂ।
ਖੰਭੇ ਡੱਪੇ ਬਹੁਤ ਜ਼ਿਆਦਾ ਪਿੱਛੇ।
ਸੋ ਸਾਥੀਓ, ਤਸਵੀਰਾਂ ਇੱਕ ਵਾਰ ਦੁਬਾਰਾ ਦਿਖਾ ਦੇ ਕਿਸ ਤਰ੍ਹਾਂ ਜਿਹੜਾ ਹੈਗਾ ਵਾ ਪ੍ਰਕੋਪ ਕੁਦਰਤ ਦਾ ਹੋਇਆ ਹੈਗਾ ਵਾ। ਸਿਰਫ ਪੰਜ ਸੱਤ ਮਿੰਟ 'ਚ ਲੋਕਾਂ ਦਾ ਕਹਿਣਾ ਕਿ ਕਮਾਲ ਹੋ ਗਿਆ ਹੈਗਾ ਸਾਰਾ, ਜਿਹੜਾ ਕਿ ਬਹੁਤ ਭਾਰੀ ਨੁਕਸਾਨ ਹੋਇਆ ਹੈਗਾ ਵਾ।
ਦਸਾਂ ਕੁ ਮਿੰਟਾਂ ਵਿੱਚ ਹੀ ਹੋ ਗਿਆ ਸਾਰਾ।
ਔਰ ਲੋਕਾਂ ਨੇ ਸੂਬਾ ਸਰਕਾਰ ਪਾਸ ਤੋਂ ਜਿਹੜੀ ਹੈਗੀ ਆ ਇਨਸਾਫ ਦੀ ਮਦਦ ਦੀ ਗੁਹਾਰ ਲਗਾਈ ਹੈਗੀ ਕਿ ਹੋ ਸਕੇ ਤਾਂ ਜਿੱਥੇ ਜਗ੍ਹਾ ਜਗ੍ਹਾ ਨੁਕਸਾਨ ਹੋਏ ਹੈਗੇ ਆ, ਕਿਸਾਨ ਵੀਰਾਂ ਦਾ ਜਿਹੜਾ ਹੈਗਾ ਸਪੋਰਟ ਕੀਤਾ ਜਾਵੇ, ਸਾਥ ਦਿੱਤਾ ਜਾਵੇ। ਧੰਨਵਾਦ। ਕੀ ਨਾਮ ਭਾਜੀ?
ਰਣਜੀਤ ਸਿੰਘ ਆ ਜੀ।
ਵੀ ਤੁਸੀਂ ਕਹਿਣਾ ਚਾਹੁੰਦੇ, ਕਾਫੀ ਕੁਦਰਤ ਦਾ ਕਹਿਰ ਹੋਇਆ, ਸਲਾਰਪੁਰ ਪਿੰਡ 'ਚ ਆਪਾਂ ਖੜੇ ਹੈਗੇ ਆ। ਕੀ ਕੀ ਨੁਕਸਾਨ?
ਬਿਲਕੁਲ ਜੀ, ਆਪਣਾ ਹੀ ਆ ਭਾਜੀ ਇਹ ਨੁਕਸਾਨ।
ਕਿਸ ਕਿਸ ਤਰ੍ਹਾਂ ਦੇ ਨੁਕਸਾਨ ਹੋਏ ਭਾਜੀ?
ਇਹਦਾ ਹੀ ਹੈ ਜੀ ਨੁਕਸਾਨ ਤਾਂ ਇਹ।
ਨੁਕਸਾਨ ਆ ਸਾਰੀ ਸ਼ੈੱਡ ਭਾਈ ਤੁਹਾਡੇ ਸਾਹਮਣੇ, ਕੰਧਾਂ ਕੁੰਧਾਂ ਸਭ ਕੁਝ, ਨੁਕਸਾਨ ਤਾਂ ਬਹੁਤ ਜ਼ਿਆਦਾ।
ਥੋੜਾ ਚਿਰ ਹੋਰ।
ਪ- ਪਸ਼ੂ ਵਗੈਰਾ ਵੀ ਇੱਥੇ ਬੰਦੇ ਰੱਖੇ ਹੋਏ ਸੀ ਭਾਜੀ?
ਪਸ਼ੂ ਹਾਂਜੀ ਨੇ, ਪਸ਼ੂਆਂ ਦਾ ਬਚਾਅ, ਜਾਨੀ ਨੁਕਸਾਨ ਤੋਂ ਬਚਾਅ ਆ ਜੀ।
ਤੂੜੀ ਸੀ ਜ਼ਿਆਦਾ ਜੀ।
ਕਿਸੇ ਜਾਨਵਰ ਦਾ ਜਾਂ ਕੋਈ ਪਸ਼ੂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਬਚਾਅ ਹੋ ਗਿਆ। ਆਹ ਸ਼ੈੱਡ ਦਾ ਜਾਂ ਕਿੱਦਾਂ ਕੰਧਾਂ ਕੁੰਧਾਂ ਡਿੱਗੀਆਂ।
ਬੜੇ ਅ, ਕਹਿਰ ਵਰਸਿਆ ਗਿਆ ਭਾਜੀ, ਕੀ ਲੱਗਦਾ ਕਿ ਸਰਕਾਰਾਂ ਕਿਸ ਤਰ੍ਹਾਂ ਅੱਗੇ ਆਉਣ ਕਿਸਾਨ ਵੀਰਾਂ ਲਈ, ਕਿਉਂਕਿ ਇਹ ਲੱਖਾਂ ਦਾ ਨੁਕਸਾਨ ਹੋ ਗਿਆ ਹੈਗਾ, ਇਦਾਂ ਦੇ ਨੁਕਸਾਨ ਹੋਰ ਵੀ ਬਹੁਤ ਹੋਏ ਹੋਣਗੇ।
ਬਿਲਕੁਲ ਬਿਲਕੁਲ ਭਾਜੀ, ਚਾਹੀਦਾ ਹੈ ਜੀ ਸਰਕਾਰਾਂ ਨੂੰ ਮਦਦਗਾਰ ਹੋਣਾ ਚਾਹੀਦਾ ਇਦਾਂ ਦੇ ਟਾਈਮ।
ਜੀ। ਗੱਲਬਾਤ ਕਰਨ ਲਈ ਧੰਨਵਾਦ।